PAN Punjab ਸਹੀ ਆ ਜਾਂ PUN Punjab, ਇਹ ਸਹੀ ਆ? Punjab ਸ਼ਬਦ ਦੀ ਪਹਿਲੀ ਵਰਤੋਂ ਕਿੱਥੇ ਹੋਈ? Punjab ਦੀ ਧਰਤੀ ਤੇ ਪਹਿਲਾ ਇਨਸਾਨ ਕਦੋਂ ਆ ਕੇ ਵਸਿਆ? ਤੇ ਨਾਲ ਹੀ ਜਾਣਾਂਗੇ Punjab ਦੇ ਖੇਤਰ ਉੱਤੇ ਕਿਹੜੇ-ਕਿਹੜੇ ਰਾਜਿਆਂ ਦਾ ਕਿੰਨਾ-ਕਿੰਨਾ ਸਮਾਂ ਰਾਜ ਰਿਹਾ। Punjab ਨਾਮ ਪੰਜਾਬੀਆਂ ਦਾ ਹੈ ਹੀ ਨਹੀਂ, ਤਾਂ ਕਿਹਨੇ ਦਿੱਤਾ ਸਾਨੂੰ ਇਹ ਨਾਮ? Punjab ਤੋਂ ਪਹਿਲਾਂ Punjab ਦਾ ਕੀ ਨਾਮ ਸੀ? ਇਸ ਸਭ ਸਵਾਲਾਂ ਤੋਂ ਅੱਜ ਪਰਦੇ ਚੱਕਾਂਗੇ। ਇਹ ਵੀਡੀਓ ਹਰ ਪੰਜਾਬੀ ਨੂੰ ਬਹੁਤ ਪਸੰਦ ਆਊਗੀ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਚੈਨਲ Bukal Ole Sach ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Punjab ਨਾਮ ਦਾ ਅਰਥ ਸਮਝਣ ਲਈ ਪਹਿਲਾਂ ਸਾਨੂੰ ਇਸ ਖੇਤਰ ਨੂੰ ਇਤਿਹਾਸਕ ਤੌਰ ਤੇ ਸਮਝਣਾ ਪੈਣਾ। Punjab ਦਾ ਇਤਿਹਾਸ ਵਿਸ਼ਵ ਦੇ ਸਭ ਤੋਂ ਪੁਰਾਤਨ ਅਤੇ ਵਿਆਪਕ ਇਤਿਹਾਸਾਂ ਵਿੱਚੋਂ ਆਉਂਦਾ ਹੈ। ਇਹ ਖੇਤਰ ਹਜ਼ਾਰਾਂ ਸਾਲਾਂ ਤੋਂ ਵੱਖ-ਵੱਖ ਸੱਭਿਆਚਾਰਾਂ, ਰਾਜਾਂ ਅਤੇ ਧਰਮਾਂ ਦਾ ਕੇਂਦਰ ਰਿਹਾ ਹੈ। ਇਸ ਧਰਤੀ ਨੇ ਸੱਭਿਆਚਾਰਾਂ ਦੀ ਉਤਪਤੀ ਤੋਂ ਲੈ ਕੇ ਵੱਡੇ-ਵੱਡੇ ਸਾਮਰਾਜਾਂ ਦੇ ਉਤਾਰ ਚੜ੍ਹਾਵ ਅਤੇ ਮੁਗਲ, ਅਫਗਾਨ, ਬ੍ਰਿਟਿਸ਼ ਹਕੂਮਤਾਂ ਤੋਂ ਲੈ ਕੇ 47 ਵੰਡ ਦੀ ਦਰਦਨਾਕ ਲਕੀਰ ਵੇਖੀ। Punjab ਨੇ ਹਮੇਸ਼ਾ ਹੀ ਵਿਅਕਤੀਗਤ ਅਤੇ ਰਾਜਨੀਤਿਕ ਤੌਰ ਤੇ ਵੱਡਾ ਰੋਲ ਨਿਭਾਇਆ। Punjab ਦੀ ਧਰਤੀ ਤੇ ਪਹਿਲਾ ਇਨਸਾਨ ਕਦੋਂ ਆ ਕੇ ਵਸਿਆ? Punjab ਦੀ ਧਰਤੀ ਤੇ ਜ਼ਿੰਦਗੀ ਦੇ ਪ੍ਰਮਾਣ 3300 ਈਸਾ ਪੂਰਬ ਤੋਂ ਮਿਲਦੇ ਹਨ, ਜਿਸ ਨੂੰ ਅੱਜ ਅਸੀਂ ਸਿੰਧੂ ਘਾਟੀ ਸੱਭਿਆਚਾਰ ਨਾਲ ਜਾਣਦੇ ਹਾਂ। ਹੜੱਪਾ ਤੇ ਮੋਹੰਜੋਦਾਰੋ ਸਿੰਧੂ ਘਾਟੀ ਦੇ ਪ੍ਰਮੁੱਖ ਸ਼ਹਿਰ ਸਨ, ਜੋ ਖੇਤਰ ਅੱਜ ਦੇ ਸਮੇਂ ਵਿੱਚ ਪਾਕਿਸਤਾਨ ਵਿੱਚ ਹੈ। ਸਿੰਧੂ ਘਾਟੀ ਸੱਭਿਆਚਾਰ ਉੱਚ ਤਕਨੀਕੀ ਵਿਧੀਆਂ, ਸ਼ਹਿਰੀ ਯੋਜਨਾਬੰਦੀ, ਮਿੱਟੀ ਦੀਆਂ ਇਮਾਰਤਾਂ, ਹਮਾਮਾਂ ਅਤੇ ਅਨਾਜ ਭੰਡਾਰ ਲਈ ਮਸ਼ਹੂਰ ਸੀ। ਲੋਕ ਇੱਥੋਂ ਦੇ ਖੇਤੀਬਾੜੀ ਵਿੱਚ ਬਹੁਤ ਮਹਾਰਤ ਹਾਸਲ ਕਰ ਚੁੱਕੇ ਸਨ। ਮਿਸਰ ਅਤੇ ਮੈਸੋਪੋਟਾਮੀਆ, ਜੋ ਕਿ ਅੱਜ ਦੇ ਈਰਾਨ, ਤੁਰਕੀ, ਸੀਰੀਆ, ਕੁਵੈਤ ਨੇ, ਉੱਥੋਂ ਦੇ ਲੋਕਾਂ ਨਾਲ ਮੁੱਖ ਤੌਰ ਤੇ ਵਪਾਰ ਕਰਦੇ ਸੀ। ਉਸ ਸਮੇਂ ਦੇ ਲੋਹੇ ਅਤੇ ਤਾਂਬੇ ਦੇ ਹਥਿਆਰ, ਬੀਜਣਾ ਤੇ ਕਲਾ ਦੇ ਕਈ ਨਮੂਨੇ ਮਿਲਦੇ ਨੇ। ਇਸ ਤੋਂ ਬਾਅਦ ਆਉਂਦਾ ਵੈਦਿਕ ਯੁੱਗ, 1500 ਈਸਾ ਪੂਰਬ। 1500 ਈਸਾ ਪੂਰਬ ਦੇ ਲਗਭਗ ਬਾਹਰੋਂ ਕਈ ਕਬੀਲੇ ਆ ਇੱਥੇ ਵਸੇ। ਇਸ ਯੁੱਗ ਦੇ ਰਿਗਵੇਦ ਵਿੱਚ ਪ੍ਰਮਾਣ ਮਿਲਦੇ ਨੇ, ਜਿਸ ਵਿੱਚ Punjab ਨੂੰ ਸਪਤ ਸਿੰਧੂ ਕਿਹਾ ਗਿਆ ਹੈ, ਜਿਸ ਦਾ ਮਤਲਬ ਹੁੰਦਾ ਸੱਤ ਨਦੀਆਂ ਦੀ ਧਰਤੀ। ਰਿਗਵੇਦ ਵਿੱਚ ਇਹਨਾਂ ਨਦੀਆਂ ਦੇ ਨਾਮ ਇਸ ਤਰ੍ਹਾਂ ਹਨ। ਵਿੱਦਿਆ, ਯੋਧਾ, ਧਰਮ ਅਤੇ ਰਾਜਨੀਤੀ ਉਸ ਸਮੇਂ ਦੇ ਵੱਡੇ ਮੁੱਦੇ ਸੀ। ਸਮਾਜ ਚਾਰ ਵਰਗਾਂ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਮਹਾਭਾਰਤ ਯੁੱਗ, 1000 ਤੋਂ 500 ਈਸਾ ਪੂਰਬ। ਦੁਨੀਆ ਦਾ ਸਭ ਤੋਂ ਵੱਡਾ ਯੁੱਧ ਮਹਾਭਾਰਤ ਇਸੇ ਧਰਤੀ ਤੇ ਲੜਿਆ ਗਿਆ। ਰਾਜਾ ਪੋਰਸ ਪੂਰੂ ਦਾ ਰਾਜ ਵੀ ਇਸੇ ਖੇਤਰ ਵਿੱਚ ਸੀ। ਅਰਥ ਸ਼ਾਸਤਰ ਅਤੇ ਨੀਤੀ ਸ਼ਾਸਤਰ ਦਾ ਵਿਕਾਸ ਇਸ ਸਮੇਂ ਬਹੁਤ ਹੋਇਆ। ਅਲੈਗਜ਼ੈਂਡਰ ਅਤੇ ਮੌਰਿਆ ਸਾਮਰਾਜ, 326 ਤੋਂ 185 ਈਸਾ ਪੂਰਬ। ਦੁਨੀਆ ਜਿੱਤਦਾ ਆ ਰਿਹਾ ਮਕਦੂਨੀਆ ਦਾ ਅਲੈਗਜ਼ੈਂਡਰ ਯਾਨੀ ਕਿ ਸਿਕੰਦਰ 326 ਈਸਾ ਪੂਰਬ ਵਿੱਚ Punjab ਤੇ ਹਮਲਾ ਕੀਤਾ। ਰਾਜਾ ਪੋਰਸ ਨੇ ਜਿਹਲਮ ਨਦੀ ਤੇ ਬਹਾਦਰੀ ਨਾਲ ਲੜਾਈ ਲੜੀ। ਹਾਲਾਂਕਿ ਰਾਜਾ ਪੋਰਸ ਸਿਕੰਦਰ ਦੀ ਵਿਸ਼ਾਲ ਸੈਨਾ ਤੋਂ ਹਾਰ ਗਿਆ, ਪਰ ਸਿਕੰਦਰ ਪੋਰਸ ਦੀ ਲੜਾਈ ਅਤੇ ਬਹਾਦਰੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਪੋਰਸ ਨੂੰ ਉਸ ਦਾ ਰਾਜ ਪਾਠ ਵਾਪਸ ਕਰ ਦਿੱਤਾ। ਅਲੈਗਜ਼ੈਂਡਰ ਦੇ ਇਤਿਹਾਸਕਾਰਾਂ ਨੇ ਇਸ ਖੇਤਰ ਨੂੰ ਪੈਂਟਾਪੋਟਾਮੀਆ ਦੇ ਰੂਪ ਵਿੱਚ ਲਿਖਿਆ, ਜਿਸ ਦਾ ਅਰਥ ਵੀ ਪੰਜ ਪਾਣੀਆਂ ਵਾਲੀ ਧਰਤੀ ਹੀ ਸੀ। ਪੋਰਸ ਪਿੱਛੋਂ ਆਇਆ ਮੌਰਿਆ ਸਾਮਰਾਜ, ਮੌਰਿਆ ਸਾਮਰਾਜ, 321 ਤੋਂ 185 ਈਸਾ ਪੂਰਵ। ਚੰਦਰਗੁਪਤ ਮੌਰਿਆ ਨੇ Punjab ਨੂੰ ਆਪਣੇ ਸਾਮਰਾਜ ਵਿੱਚ ਸ਼ਾਮਲ ਕਰ ਲਿਆ। ਮੌਰਿਆ ਪਿੱਛੋਂ ਆਏ ਰਾਜਾ ਅਸ਼ੋਕਾ। ਅਸ਼ੋਕਾ ਨੇ ਬੁੱਧ ਧਰਮ ਅਪਣਾ ਲਿਆ ਅਤੇ ਅਹਿੰਸਾ ਦੀ ਨੀਤੀ ਅਪਣਾਈ। ਅਸ਼ੋਕਾ ਦੇ ਸ਼ਾਸਨ ਦੌਰਾਨ ਇਸ ਖੇਤਰ ਦੇ ਲੋਕਾਂ ਨੇ ਬੁੱਧ ਧਰਮ ਅਪਣਾ ਲਿਆ। ਬੁੱਧ ਮੱਠ ਬਹੁਤ ਵੱਡੀ ਗਿਣਤੀ ਵਿੱਚ ਬਣਾਏ ਗਏ। ਗੁਪਤਾ ਅਤੇ ਹੂਣ, 320 ਤੋਂ 600 ਈਸਵੀ। ਗੁਪਤਾ ਸਾਮਰਾਜ ਦੌਰਾਨ Punjab ਖੇਤਰ ਵਿੱਦਿਆ ਅਤੇ ਕਲਾ ਦਾ ਕੇਂਦਰ ਬਣਿਆ। ਹੂਣਾਂ ਨੇ ਗੁਪਤਾ ਸਾਮਰਾਜ ਨੂੰ ਨਸ਼ਟ ਕਰ ਦਿੱਤਾ ਅਤੇ ਆਪਣਾ ਰਾਜ ਸਥਾਪਿਤ ਕਰ ਲਿਆ। Punjab ਉੱਤੇ ਗੰਧਾਰ, ਸੂਕ ਅਤੇ ਹੂਣਾਂ ਦੇ ਹਮਲੇ ਹੋਏ। ਅਰਬ ਗਜ਼ਨਵੀ ਅਤੇ ਗੌਰੀ, 1711 ਤੋਂ 1206 ਈਸਵੀ। ਮੁਹੰਮਦ ਬਿਨ ਕਾਸਮ ਨੇ 1711 ਈਸਵੀ ਵਿੱਚ ਸਿੰਧ ਤੇ ਹਮਲਾ ਕੀਤਾ। ਮੁਹੰਮਦ ਗਜ਼ਨੀ ਨੇ 17 ਵਾਰ Punjab ਤੇ ਹਮਲੇ ਕੀਤੇ। ਮੁਹੰਮਦ ਗੌਰੀ ਨੇ 1192 ਵਿੱਚ ਤਰਾਇਨ ਦੀ ਲੜਾਈ ਲੜੀ, ਜਿਸ ਵਿੱਚ ਪ੍ਰਿਥਵੀ ਰਾਜ ਚੌਹਾਨ ਨੂੰ ਹਰਾਇਆ ਅਤੇ ਇਸ ਪਿੱਛੋਂ ਮੁਗਲ ਸਾਮਰਾਜ ਦੀ ਸ਼ੁਰੂਆਤ ਹੋਈ। Punjab ਸ਼ਬਦ ਦੀ ਵਰਤੋਂ ਵੀ ਸਭ ਤੋਂ ਪਹਿਲਾਂ ਮੁਗਲ ਸਾਮਰਾਜ ਦੇ ਦੌਰਾਨ 16ਵੀਂ ਸਦੀ ਵਿੱਚ ਫਾਰਸੀ ਦਰਬਾਰੀ ਰਿਕਾਰਡਾਂ ਵਿੱਚ ਹੀ ਮਿਲਦੀ ਹੈ। ਫਾਰਸੀ ਦੇ ਦੋ ਸ਼ਬਦ ਪੰਜ, ਗਣਿਤ ਦਾ ਅੰਕ ਨੰਬਰ 5, ਅਤੇ ਆਬ, ਯਾਨੀ ਕਿ ਪਾਣੀ। ਫਾਰਸੀ ਵਿੱਚ ਪਾਣੀ ਨੂੰ ਆਬ ਕਿਹਾ ਜਾਂਦਾ ਹੈ। ਇਹਨਾਂ ਦੋ ਸ਼ਬਦਾਂ ਤੋਂ, ਪੰਜ ਅਤੇ ਆਬ ਤੋਂ ਮਿਲਾ ਕੇ ਬਣਿਆ Punjab, ਜਿਸ ਦਾ ਅਰਥ ਹੁੰਦਾ ਹੈ ਪੰਜ ਨਦੀਆਂ ਵਾਲੀ ਧਰਤੀ। ਇਹ ਖੇਤਰ ਖੇਤੀਬਾੜੀ ਨਾਲ ਜੁੜਿਆ ਹੋਣ ਕਾਰਨ Punjab ਸ਼ਬਦ ਬਹੁਤ ਹੀ ਛੇਤੀ ਨਾਲ ਮਕਬੂਲ ਕੀਤਾ ਗਿਆ। ਇਸ ਤੋਂ ਅੱਗੇ ਦੇਖੀਏ ਤਾਂ ਬਾਬਰ ਨੇ 1526 ਵਿੱਚ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਇਬਰਾਹਿਮ ਲੋਧੀ ਨੂੰ ਹਰਾਇਆ। ਅਕਬਰ ਨੇ Punjab ਨੂੰ ਮੁਗਲ ਸਾਮਰਾਜ ਵਿੱਚ ਸ਼ਾਮਲ ਕਰ ਦਿੱਤਾ। ਫਿਰ ਇਸ ਖੇਤਰ ਵਿੱਚ 1469 ਤੋਂ 1539 ਗੁਰੂ ਨਾਨਕ ਦੇਵ ਜੀ ਦੀ ਬਾਣੀ ਉਚਾਰਨ ਹੋਣ ਲੱਗੀ। 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰ ਇਸ ਖੇਤਰ ਦਾ ਰੰਗ ਰੂਪ ਪੂਰਨ ਤੌਰ ਤੇ ਹੀ ਬਦਲ ਦਿੱਤਾ। ਸਿੱਖ ਰਾਜ, 1799 ਤੋਂ 1849 ਈਸਵੀ। maharaja ranjit singh ਨੇ 1799 ਵਿੱਚ ਲਾਹੌਰ ਤੇ ਕਬਜ਼ਾ ਕਰਕੇ Punjab ਵਿੱਚ ਖਾਲਸਾ ਰਾਜ ਸਥਾਪਿਤ ਕਰ ਦਿੱਤਾ। ਇਹੀ ਉਹ ਸਮਾਂ ਸੀ ਜਦੋਂ 1000 ਸਾਲ ਪਿੱਛੋਂ ਮੁਹੰਮਦ ਗੌਰੀ ਤੋਂ ਬਾਅਦ ਕਿਸੇ ਰਾਜੇ ਨੇ ਲਹਿੰਦੇ ਵੱਲ ਹਮਲਾ ਕਰ ਕਾਬਲ, ਕੰਧਾਰ ਕਬਜ਼ਾ ਲਏ ਹੋਣ। maharaja ranjit singh ਦੀ ਮੌਤ 1839 ਤੋਂ ਬਾਅਦ ਸਿੱਖ ਰਾਜ ਕਮਜ਼ੋਰ ਹੋ ਗਿਆ ਤੇ 1849 ਵਿੱਚ ਬ੍ਰਿਟਿਸ਼ ਸਰਕਾਰ ਨੇ Punjab ਉੱਤੇ ਕਬਜ਼ਾ ਕਰ ਲਿਆ। ਬ੍ਰਿਟਿਸ਼ ਰਾਜ, 1849 ਤੋਂ 1947 ਈਸਵੀ। 1857 ਦੀ ਗਦਰ ਦੌਰਾਨ Punjab ਨੇ ਬ੍ਰਿਟਿਸ਼ ਹਕੂਮਤ ਦੇ ਵਿਰੁੱਧ ਬਗਾਵਤ ਕੀਤੀ। ਜਲਿਆਂਵਾਲਾ ਬਾਗ ਨਰਸੰਹਾਰ 1919, ਅੰਗਰੇਜ਼ਾਂ ਵੱਲੋਂ ਨਿਰਦੋਸ਼ ਲੋਕਾਂ ਦੀ ਹੱਤਿਆ। 1947 ਵਿੱਚ ਭਾਰਤ ਦੀ ਵੰਡ ਤੋਂ ਬਾਅਦ Punjab ਨੂੰ ਭਾਰਤ ਅਤੇ ਪਾਕਿਸਤਾਨ ਵਿੱਚ ਵੰਡ ਦਿੱਤਾ ਗਿਆ। 1947 ਤੋਂ ਬਾਅਦ 1966 ਵਿੱਚ ਇਹ ਖੇਤਰ Punjab, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਨਾਮ ਤੇ ਵੰਡ ਦਿੱਤਾ ਗਿਆ। ਇਹ ਹੈ ਸਾਡੇ Punjab ਖੇਤਰ ਦਾ ਮਹਾਨ ਇਤਿਹਾਸ, ਜਿਸ ਵਿੱਚ ਵਿਗਿਆਨ, ਆਧੁਨਿਕਤਾ, ਜਿੱਤਾਂ, ਹਾਰਾਂ, ਕੁਰਬਾਨੀਆਂ, ਗੁਰੂਆਂ ਦੀ ਸਿੱਖਿਆ, ਬਾਣੀ, ਸਭ ਕੁਝ ਹੀ ਦੇਖਣ ਨੂੰ ਮਿਲਦਾ ਹੈ। ਤੇ ਜੇਕਰ ਹੁਣ ਗੱਲ ਕਰ ਲਈਏ PAN Punjab ਸਹੀ ਆ ਜਾਂ PUN Punjab ਸਹੀ ਆ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, PAN Punjab ਇਹ ਸਾਨੂੰ ਮਿਲਿਆ ਮੁਗਲਾਂ ਤੋਂ, PUN Punjab ਇਹ ਸਾਨੂੰ ਦਿੱਤਾ ਬ੍ਰਿਟਿਸ਼ ਹਕੂਮਤ ਨੇ। ਪਰ ਦੋਵਾਂ ਸ਼ਬਦਾਂ ਦਾ ਮੂਲ ਭਾਵ ਪੰਜ ਨਦੀਆਂ ਵਾਲੀ ਧਰਤੀ ਤੋਂ ਹੀ ਆ। ਇਹ ਸਿਰਫ ਇੱਕ ਭਾਸ਼ਾ ਦੇ ਸ਼ਬਦ ਦਾ ਦੂਜੀ ਭਾਸ਼ਾ ਤੱਕ ਦੇ ਸਫ਼ਰ 'ਚ ਆਈ ਤਬਦੀਲੀ ਤੋਂ ਵੱਧ ਕੁਝ ਵੀ ਨਹੀਂ। ਇਹਨੂੰ ਏਦਾਂ ਸਮਝ ਸਕਦੇ ਹਾਂ ਜਿਵੇਂ ਫਾਰਸੀ ਦੇ ਦੋ ਸ਼ਬਦ ਪੰਜ ਅਤੇ ਆਬ, ਜਿਸ ਤੋਂ Punjab ਬਣਿਆ, ਉਸ ਨੂੰ ਅਸੀਂ ਪੰਜਾਬੀ ਵਿੱਚ ਪੰਜ ਆਬ ਨਹੀਂ ਲਿਖਦੇ, Punjab ਲਿਖਦੇ ਹਾਂ। ਦੋ ਸ਼ਬਦਾਂ ਦੇ ਮੇਲ ਦੌਰਾਨ ਆੜਾ ਖਤਮ ਹੋ ਗਿਆ। ਏਦਾਂ ਹੀ ਜਦੋਂ ਅਸੀਂ Punjab ਨੂੰ ਅੰਗਰੇਜ਼ੀ ਵਿੱਚ ਲਿਖਣਾ ਤਾਂ PUN Punjab ਹੀ ਠੀਕ ਢੰਗ ਨਾਲ ਲਿਖਿਆ ਜਾ ਰਿਹਾ ਹੈ। ਇੱਕ ਉਦਾਹਰਣ ਜਿਵੇਂ SUN ਸਨ, ਇੱਥੇ S ਦੀ ਥਾਂ P ਲਿਖੋ ਤਾਂ ਪਨ ਬਣੂ, ਉਸ ਦੇ ਪਿੱਛੇ JAB ਲਾਓਗੇ ਤਾਂ Punjab ਬਣੂ। ਤੇ ਏਦਾਂ ਹੀ PAN ਪੈਨ ਹੁੰਦਾ ਤੇ ਅਸੀਂ ਪੈਨ ਜਾਬ ਤਾਂ ਬੋਲਦੇ ਨਹੀਂ। ਏਦਾਂ ਹੀ ਇੱਕ ਹੋਰ ਉਦਾਹਰਣ ਪਨ ਬੱਸ, ਉਸ ਉੱਤੇ PUN ਬੱਸ ਸਭ ਨੇ ਲਿਖਿਆ ਵੇਖਿਆ ਹੋਣਾ, ਤੇ ਜਦੋਂ ਇਸ ਨੂੰ ਪੰਜਾਬੀ ਵਿੱਚ ਲਿਖਦੇ ਹਾਂ ਤਾਂ ਪੱਪਾ ਨੰਨਾ ਲਿਖਿਆ ਜਾਂਦਾ ਹੈ, ਜਦੋਂ ਕਿ ਪੱਪੇ ਤੇ ਟਿੱਪੀ ਹੋਣਾ ਚਾਹੀਦਾ ਹੈ। ਇੱਥੇ ਵੀ ਅੰਗਰੇਜ਼ੀ ਤੋਂ ਸ਼ਬਦ ਦੇ ਪੰਜਾਬੀ ਭਾਸ਼ਾ ਵਿੱਚ ਜਾਣ ਦਾ ਫਰਕ ਹੀ ਨਜ਼ਰ ਆ ਰਿਹਾ ਹੈ, ਇਸ ਤੋਂ ਵੱਧ ਕੁਝ ਵੀ ਨਹੀਂ। ਹੁਣ ਤੁਹਾਡੇ ਮਨ ਵਿੱਚ ਖਿਆਲ ਆ ਰਿਹਾ ਹੋਣਾ ਕਿ Panjab University PAN ਤੋਂ ਕਿਉਂ ਲਿਖਿਆ ਜਾਂਦਾ ਹੈ। ਇਹਦੇ ਲਈ ਵੀ ਤੁਹਾਨੂੰ Panjab University ਦੇ ਇਤਿਹਾਸ ਨੂੰ ਦੇਖਣਾ ਪੈਣਾ ਹੈ। Panjab University ਬ੍ਰਿਟਿਸ਼ ਰਾਜ ਦੌਰਾਨ 1882 ਲਾਹੌਰ ਵਿੱਚ ਬਣਾਈ ਗਈ। 1947 ਦੀ ਵੰਡ, ਜਦੋਂ Punjab ਨੂੰ ਭਾਰਤ ਅਤੇ ਪਾਕਿਸਤਾਨ ਵਿੱਚ ਵੰਡ ਦਿੱਤਾ ਗਿਆ ਤਾਂ ਲਾਹੌਰ ਪਾਕਿਸਤਾਨ ਵਿੱਚ ਰਹਿ ਗਿਆ, ਤਾਂ ਭਾਰਤ ਸਰਕਾਰ ਨੇ ਨਵੀਂ Panjab University ਬਣਾਉਣ ਦੀ ਸੋਚੀ, ਜਿਸ ਦਾ ਨਾਮ PAN Punjab ਕਰਕੇ ਰੱਖਿਆ ਗਿਆ, ਤਾਂ ਜੋ ਨਾਮ ਤੋਂ ਹੀ ਪਤਾ ਲੱਗ ਸਕੇ ਕਿ ਇਹ ਭਾਰਤ ਦੀ ਯੂਨੀਵਰਸਿਟੀ ਹੈ। ਇਹ ਸਿਰਫ ਇੱਕ ਇਕਾਈ ਦੇ ਨਾਮ ਤੋਂ ਉਸ ਦੀ ਖੇਤਰ ਦੀ ਪਛਾਣ ਦਰਸਾਉਣ ਤੋਂ ਵੱਧ ਕੁਝ ਵੀ ਨਹੀਂ ਸੀ। ਨਹੀਂ ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ Panjab University ਤੋਂ ਐਡੇ ਐਡੇ ਸਿਆਣੇ ਵਿਦਵਾਨ ਲੋਕ ਪੜ੍ਹ ਕੇ ਨਿਕਲੇ ਹਨ, ਕਿ ਉਹਨਾਂ ਨੇ ਕਿਉਂ ਨਹੀਂ ਆਵਾਜ਼ ਚੱਕੀ? ਕਿਉਂਕਿ ਉਹਨਾਂ ਨੂੰ PAN Punjab University ਦੇ ਨਾਮ ਦਾ ਇਤਿਹਾਸ ਪਤਾ ਸੀ। ਤੇ ਅੱਗੇ ਤੋਂ ਜੇਕਰ ਤੁਸੀਂ ਕਦੇ PAN Punjab ਨੂੰ ਲੈ ਕੇ ਜਾਂ PUN Punjab ਨੂੰ ਲੈ ਕੇ ਕਿਸੇ ਨੂੰ ਬਹਿਸ ਕਰਦੇ ਦੇਖੋ ਤਾਂ ਸਮਝ ਲਓ ਕਿ ਇੱਕ ਧਿਰ ਮੁਗਲ ਪੱਖ ਤੋਂ ਬੋਲ ਰਹੀ ਹੈ ਤੇ ਦੂਜੀ ਧਿਰ ਬ੍ਰਿਟਿਸ਼ ਹਕੂਮਤ ਵੱਲੋਂ। ਇਹਨਾਂ ਦੀ ਲੜਾਈ ਵਿੱਚ Punjab ਅਤੇ ਪੰਜਾਬੀ ਦਾ ਕੋਈ ਮਤਲਬ ਨਹੀਂ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇੰਨੇ ਇੰਨੇ ਮਹਾਨ ਇਤਿਹਾਸ ਵਾਲੇ ਖੇਤਰ ਦੇ ਵਸਨੀਕ ਅੱਜ ਫਾਰਸੀ ਭਾਸ਼ਾ ਦੇ ਸ਼ਬਦ ਜੋ ਸਾਨੂੰ ਮੁਗਲ ਆਕਰਾਂਤਾਂ ਨੇ ਦਿੱਤਾ, ਉਸ ਨੂੰ ਅੰਗਰੇਜ਼ੀ ਵਿੱਚ ਕਿੱਦਾਂ ਲਿਖਣਾ ਹੈ, ਇਸ ਲਈ ਲੜ ਰਹੇ ਨੇ ਤੇ ਖੁਦ ਨੂੰ Punjab ਦੇ ਹਿਤੈਸ਼ੀ ਸਮਝ ਰਹੇ ਨੇ। ਇਹ ਚੈਨਲ ਦਾ ਮਕਸਦ ਹਮੇਸ਼ਾ ਤੁਹਾਨੂੰ Punjab ਦੇ ਮਹਾਨ ਇਤਿਹਾਸ ਅਤੇ ਜੜ੍ਹਾਂ ਨਾਲ ਜੋੜਨ ਦਾ ਰਹੂਗਾ, ਨਾ ਕਿ ਤੁਹਾਡੇ ਜਜ਼ਬਾਤਾਂ ਨਾਲ ਖਿਲਵਾੜ ਕਰਕੇ ਵਿਊਜ਼ ਲਈ ਸਟੰਟ ਕਰਨ ਦਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਦੀ ਜਾਣਕਾਰੀ ਕੰਮ ਦੀ ਲੱਗੀ ਹੋਵੇ ਤਾਂ ਚੈਨਲ Bukal Ole Sach ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਆਪਣੀ ਸਪੋਰਟ ਦਿਖਾਓ ਤੇ ਕਮੈਂਟ ਵਿੱਚ ਆਪਣਾ ਵਿਚਾਰ ਜਰੂਰ ਰੱਖਣਾ। ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।